ਵੇ ਲੁਆਉਣ ਵਾਲਿਆ, ਤੇਰੀ ਜੀਵੇ ਪੁੱਤਰਾਂ ਦੀ ਜੋੜੀ, ਤੀਆਂ ਵੇ ਲੁਆਉਣ ਵਾਲਿਆ। ਤੇਰੀ ਜੀਵੇ ਵੇ ਝਾਂਜਰਾਂ ਵਾਲੀ, ਤੀਆਂ ਵੇ ਲੁਆਉਣ ਵਾਲਿਆ। ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ।
ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਨਿੱਕੀ ਨਿੱਕੀ ਬੱਦਲੀ ਬੱਦਲਾਂ ਚੋਂ ਨਿਕਲੀ, ਕਿੱਥੇ ਜਾ ਕੇ ਵਰਸੇਂਗੀ ਨੀ ਅੱਜ ਨੱਚ ਸਵੇਰੇ, ਤਰਸੇਂਗੀ ਨੀ ਅੱਜ ਨੱਚ ਲੈ ਸਵੇਰੇ, ਤਰਸੇਂਗੀ ਨੀ ਅੱਜ ਨੱਚ ਲੈ ਸਵੇਰੇ। ਨੱਚਣ ਜਾਣਦੀ, ਗਾਉਣ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ, ਨੀ ਉਧਰੋਂ ਰੁਮਾਲ ਹਿੱਲਿਆ, ਮੇਰੀ ਉਧਰੋਂ ਹਿੱਲੇ ਫੁਲਕਾਰੀ, ਨੀ ਉਧਰੋਂ ਰੁਮਾਲ ਹਿੱਲਿਆ। ਤੂੰ ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਟੱਪ ਜਾਈਂ ਨਾ ਗਵੰਡੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।
ਗੱਭਰੂ ਜੱਟਾਂ ਦਾ ਪੁੱਤ ਸ਼ਹਿਰ ਛਬੀਲਾ, ਕੋਲ ਦੀ ਲੰਘ ਗਿਆ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਮਧਾਣੀਆਂ ਮਧਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ।
ਦੇ ਫਿਰਾਕ ਦਾ ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਫਿਰਾਕ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਫਿਰਾਕ ਦਾ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਕੇ ਖਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ।
ਘੋੜਾ ਸਿੱਟੀ ਦਾ, ਘੋੜਾ ਪਾਰ ਸਿੱਟੀ ਦਾ, ਲੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਲੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ।
ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਕਰਨੀ ਮਰਜ਼ੀ, ਆਪਣਾ ਹੁਕਮ ਚਲਾਉਣਾ, ਤੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾਲਕ ਨਾਲ ਆਉਣਾ, ਜੇ ਰੱਖਣਾ ਤਾਂ ਤੇਰੀ ਮਰਜ਼ੀ।
ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਮੀ। ਤੀਆਂ ਦੇ ਪਿੰਡ ਲਗਾਤਾਰ ਅਲੋਪ ਹੁੰਦੇ ਜਾ ਰਹੇ ਸੀ, ਪਰ ਦੁਬਾਰਾ ਭਗਵੰਤ ਮਾਨ ਦੀ ਸਰਕਾਰ ਆਉਣ ਤੇ ਦੁਬਾਰਾ ਇਹ ਪਿੰਡਾਂ ਦੇ ਵਿੱਚ ਤੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਇਸ ਮੌਕੇ ਮੈਂ ਪਿੰਡ ਨਿਆਮਤਪੁਰ ਦੇ ਵਿੱਚ ਮੌਜੂਦ ਹਾਂ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੀਆਂ ਕੁੜੀਆਂ ਚਿੜੀਆਂ ਤੇ ਹੋਰ ਜਿਹੜੇ ਪਿੰਡ ਦੀਆਂ ਜਿਹੜੀਆਂ ਦੂਰ ਦੁਰਾਡੇ ਆਈਆਂ ਨੇ ਤੇ ਤੀਆਂ ਦਾ ਤਿਉਹਾਰ ਮਨਾ ਰਹੇ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਮੌਜੂਦ ਨੇ ਮਾਤਾ। ਸਤਿ ਸ਼੍ਰੀ ਅਕਾਲ।
ਮਤਲਬ ਤੀਆਂ ਦਾ ਤਿਉਹਾਰ ਜਿਹੜਾ ਮਨਾ ਰਹੇ ਹੋ, ਪਹਿਲਾਂ ਕਿਵੇਂ ਹੁੰਦਾ ਸੀ, ਹੁਣ ਕੀ ਫਰਕ?
ਬਹੁਤ ਵਧੀਆ ਮਨਾਉਂਦਾ। ਧੰਨਵਾਦ ਸਰਪੰਚ ਦਾ ਜਿਹਨੇ ਤੀਆਂ ਲਵਾਈਆਂ।
ਨਹੀਂ ਨਹੀਂ, ਹਾਂਜੀ ਹਾਂਜੀ, ਨਹੀਂ ਹਾਂਜੀ।
ਹੋਰ ਠੀਕ ਠਾਕ, ਸਭ ਵਧੀਆ?
ਜੀ।
ਵਧੀਆ ਲੱਗਿਆ ਸਾਨੂੰ ਸੱਭਿਆਚਾਰ।
ਖੁਸ਼ੀ ਹੋ ਰਹੀ ਹੈ ਜੀ, ਕਿਉਂਕਿ ਇਸ ਅਕੋਰਡਿੰਗ ਸਾਰੇ ਜਾਣੇ ਇਕੱਠੇ ਹੁੰਦੇ ਨੇਗੇ, ਸਾਰਾ ਭਾਈਚਾਰਾ ਇਕੱਠਾ ਹੁੰਦਾ ਤਾਂ ਬਹੁਤ ਸੋਹਣਾ ਲੱਗਦਾ ਆ। ਇੱਕ ਏਕਤਾ ਦਾ ਪ੍ਰਤੀਕ ਬਣ ਜਾਂਦੀਆਂ ਨੇ ਇਹ ਚੀਜ਼ਾਂ ਤੇ ਆਪਣਾ ਕਲਚਰ ਸ਼ੋਅ ਹੁੰਦਾ ਆ ਇਸ ਤੋਂ।
ਪਿੰਡ ਚੋਂ ਇਹਨੇ ਪਿੰਡ ਦੀਆਂ ਜਿਹੜੀਆਂ ਕੁੜੀਆਂ ਨੇ, ਪਿੰਡ ਹੋਰ ਵੀ ਬੁਲਾਈਆਂ ਗਈਆਂ ਨੇ ਕਿ ਪਿੰਡ ਦੇ?
ਸੋਹਣਾ ਲੱਗਦਾ। ਸਾਰੇ ਨੇ ਜੀ।
ਸਾਰੀ ਕੁੜੀਆਂ ਬੁਲਾਈਆਂ, ਸਹੁਰਿਆਂ ਤੋਂ ਬੁਲਾਈਆਂ ਨੇ?
ਸਾਰੇ ਨੇ, ਹਾਂਜੀ। ਹਾਂਜੀ ਹਾਂਜੀ, ਬਹੁਤ ਪਿਆਰ ਇਕੱਠਾ ਹੁੰਦਾ ਹੈ ਆਪਸ ਵਿੱਚ ਬੜਾ ਇਹਨਾਂ ਦਾ, ਇੱਕ ਦੂਜੇ ਨੂੰ ਜਾਣਦੇ ਨੇ, ਜੋ ਨਹੀਂ ਵੀ ਇੱਕ ਆਪਸ ਵਿੱਚ ਇੱਕ ਦੂਜੇ ਨੂੰ ਜਾਣਦੇ, ਉਹਨਾਂ ਨੂੰ ਵੀ ਇੱਕ ਦੂਜੇ ਨੂੰ ਜਾਣਨ ਦਾ ਵੀ ਕੌਣ ਸਾਡਾ ਕੀ ਲੱਗਦਾ, ਰਿਸ਼ਤਿਆਂ ਦਾ ਪਤਾ ਲੱਗਦਾ ਆ।
ਲੱਗਦਾ ਹੈ।
ਅੱਜ ਕੱਲ ਤੁਸੀਂ ਆਪਣੇ ਆਪ ਦੇਖਦੇ ਹੋ ਵੀ ਰਿਸ਼ਤੇ ਕਿੰਨੇ ਛੋਟੇ ਹੋ ਗਏ। ਤਾਂ ਅੱਗੇ ਹੋਰ ਵੀ ਬੈਟਰ ਕਰਨ ਦਾ ਕੋਸ਼ਿਸ਼ ਕਰਾਂਗੇ।
ਕੀ ਕਹਿੰਦੇ ਹੋ ਸਰਪੰਚ?
ਸਾਨੂੰ ਤਾਂ ਬਹੁਤ ਖੁਸ਼ੀ ਹੈ, ਸਾਡੇ ਪਿੰਡ ਦੇ ਵਿੱਚ 3 ਸਾਲ ਹੋ ਗਏ ਤੀਆਂ ਲੱਗਦੀਆਂ ਨੇ, ਸਾਨੂੰ ਬਹੁਤ ਖੁਸ਼ੀ ਹੈ। ਵਧੀਆ ਵਧੀਆ ਸਰਪੰਚ ਬਣਦੇ ਨੇ, ਇਹੋ ਜਿਹੇ ਬਣਦੇ ਰਹਿਣ ਤੇ ਅੱਗੇ ਬਹੁਤ ਬਹੁਤ ਇਹਨਾਂ ਦਾ।
ਹਾਂਜੀ, ਪਿਛਲੇ 8-10 ਸਾਲਾਂ ਤੋਂ ਬਾਅਦ ਪਹਿਲਾਂ ਲੱਗਦੀਆਂ ਹੁੰਦੀਆਂ ਸੀ ਤੀਆਂ ਤੇ ਹੁਣ ਮੰਨ ਲਓ ਕੀ ਫਰਕ ਹੈ? ਪਹਿਲਾਂ ਕਿਵੇਂ ਝੂਟਦੇ ਹੁੰਦੇ ਸੀ?
ਹੁਣ ਫਰਕ ਹੈਗਾ, ਹੁਣ ਧੀਆਂ ਭੈਣਾਂ ਨੂੰ ਪਤਾ ਲੱਗੇ ਵੀ ਵਿਸਿਆਚਾਰ ਆਹ ਹੁੰਦਾ ਹੈਗਾ, ਹਨਾ, ਛੋਟੇ ਛੋਟੇ ਬੱਚਿਆਂ ਨੂੰ ਪਤਾ ਲੱਗੇ ਵੀ ਗਿੱਧਾ ਆਹ ਚੀਜ਼ ਹੁੰਦੀ ਹੈਗੀ। ਹੁਣ ਸਾਡੇ ਤਾਂ ਵੈਸੇ ਤਾਂ ਵਡਾਰੂ ਆ ਗਏ, ਸਾਡੇ ਤਾਂ ਲੰਘ ਗਈ, ਹੁਣ ਬੱਚਿਆਂ ਵਾਸਤੇ ਤਾਂ ਇਹ ਕੰਮ ਕਰਨਾ ਪੈਣਾ ਨਾ। ਹਾਂ, ਇੱਕ ਦੂਜੇ ਨੂੰ ਮਿਲ ਲੈਂਦੀਆਂ ਨੇ ਭੈਣਾਂ ਜਿਹੜੀ ਇਕੱਠੀਆਂ ਹੁੰਦੀਆਂ ਨੇ, ਕਦੇ ਕੋਈ ਸਾਲ ਦੀ ਮਿਲੀ ਹੋਈ ਹੈ, ਕੋਈ 2 ਸਾਲ ਦੀ ਮਿਲੀ ਹੋਈ ਹੈ, ਤੇ ਉਹ ਫਿਰ ਤੀਆਂ ਦੇ ਵਿੱਚ ਤਾਂ ਮਿਲ ਜਾਂਦੀਆਂ ਨੇ ਨਾ, ਨਾ ਭਾਈਆਂ ਭਰਜਾਈਆਂ ਨੂੰ ਮਿਲ ਜਾਂਦੀਆਂ।
ਅੱਛਾ, ਉਹ ਤਿਉਹਾਰ ਮਨਾਇਆ, ਕਿਵੇਂ ਦੇਖਿਆ?
ਅੱਜ ਪਿੰਡ ਨਿਆਮਤਪੁਰ ਦੇ ਵਿੱਚ ਗ੍ਰਾਮ ਪੰਚਾਇਤ ਦੀ ਸਹਿਯੋਗ ਨਾਲ ਵੀ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਹ 'ਚ ਸਾਡਾ ਮਕਸਦ ਇਹ ਹੈ ਕਿ ਜੋ ਵੀ ਇੱਥੋਂ ਵੀ ਧੀਆਂ ਭੈਣਾਂ ਵਿਆਹ ਕੇ ਗਈਆਂ ਹੋਈਆਂ ਨੇ ਤੇ ਉਹਨਾਂ ਨੂੰ ਇਕੱਠਾ ਕਰਨ ਦਾ ਮਕਸਦ ਹੈ ਵੀ ਕਿੰਨੇ ਚਿਰ ਤੋਂ ਕਈ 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 ਸਾਲਾਂ ਤੋਂ ਕੋਈ ਮਿਲਣੀਆਂ ਨਹੀਂ ਹਨ ਤੇ ਉਹਨਾਂ ਨੂੰ ਇਕੱਠੇ ਕਰਨ ਦਾ ਮਕਸਦ ਸਾਡਾ ਇਹੀ ਹੈ ਵੀ ਤਿਉਹਾਰ ਮਨਾਇਆ ਗਿਆ ਸਾਡਾ ਇਹ
ਕੀ ਕਹੋਗੇ, ਸਰਕਾਰ ਦਾ ਕੀ ਉਪਰਾਲਾ ਹੈ, ਵਧੀਆ ਇਹ ਜਿਹੜਾ ਕੰਮ?
ਸਰਕਾਰ ਦਾ ਤਾਂ ਸਹਿਯੋਗ ਵਧੀਆ ਜੀ, ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਵਧੀਆ ਸਹਿਯੋਗ ਹੈ ਜੀ ਸਰਕਾਰ ਦਾ, ਹਾਂਜੀ।
ਤੁਸੀਂ ਦੇਖਿਆ ਪਿੰਡ ਨਿਆਮਤਪੁਰ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿੱਥੇ ਪਿੰਡ ਦੀਆਂ ਔਰਤਾਂ ਤਾਂ ਇਕੱਠੀਆਂ ਹੋਈਆਂ ਤੇ ਨਾਲ ਹੀ ਸਰਪੰਚ ਵੱਲੋਂ ਪਿੰਡ ਤੋਂ ਜਿਹੜੀਆਂ ਵਿਆਹ ਕੇ ਬਾਹਰ ਗਈਆਂ ਸੀਗੀਆਂ ਉਹ ਕੁੜੀਆਂ ਨੂੰ ਵੀ ਬੁਲਾਇਆ ਗਿਆ ਤੇ ਇਕੱਠਾ ਕੀਤਾ ਗਿਆ ਹੈ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਇੱਕ ਦੂਜੇ ਨਾਲ ਮਿਲੀਆਂ ਨੇ ਤੇ ਨਾਲ ਜਿਹੜਾ ਹੱਸ ਖੇਡ ਕੇ ਜਿਹੜਾ ਹੈ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਮਨਜੀਤ ਸੋਹਿਨਾ, ਜਤਿੰਦਰ ਮਨਵੀ, ਅਮਰਗੜ੍ਹ।
ਪੁੱਤਰਾਂ ਦੀ ਜੋੜੀ ਤੀਆਂ ਵੇ ਲੁਆਉਣ ਵਾਲਿਆ, ਤੇਰੀ ਜੀਵੇ ਪੁੱਤਰਾਂ ਦੀ ਜੋੜੀ ਤੀਆਂ ਵੇ ਲੁਆਉਣ ਵਾਲਿਆ, ਤੇਰੀ ਜੀਵੇ ਵੇ ਝਾਂਜਰਾਂ ਵਾਲੀ ਤੀਆਂ ਵੇ ਲੁਆਉਣ ਵਾਲਿਆ, ਤੇਰੀ ਜੀਵੇ ਵੇ ਝਾਂਜਰਾਂ ਵਾਲੀ ਤੀਆਂ ਵੇ ਲੁਆਉਣ ਵਾਲਿਆ। ਲੱਗੀਆਂ ਜੋਰੋ ਜੋਰ।
ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ, ਸਹੁਰਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ। ਨਿੱਕੀ ਨਿੱਕੀ ਬੱਦਲੀ ਬੱਦਲਾਂ ਚੋਂ ਨਿਕਲੀ, ਕਿੱਥੇ ਜਾ ਕੇ ਵਰਸੇਂਗੀ ਨੀ ਅੱਜ ਨੱਚ ਸਵੇਰੇ, ਤਰਸੇਂਗੀ ਨੀ ਅੱਜ ਨੱਚ ਲੈ ਸਵੇਰੇ, ਤਰਸੇਂਗੀ ਨੀ ਅੱਜ ਨੱਚ ਲੈ ਸਵੇਰੇ। ਨੱਚਣ ਜਾਣਦੀ, ਗਾਉਣ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ, ਨੀ ਉਧਰੋਂ ਰੁਮਾਲ ਹਿੱਲਿਆ, ਮੇਰੀ ਉਧਰੋਂ ਹਿੱਲੇ ਫੁਲਕਾਰੀ, ਨੀ ਉਧਰੋਂ ਰੁਮਾਲ ਹਿੱਲਿਆ। ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਟੱਪ ਜਾਈਂ ਨਾ ਗਵੰਡੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।